ਉਹਨੇ ਆ ਕੇ ਪਿੱਛੋਂ ਦੀ ਨਾ ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫੇਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਨੇ। ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ। ਨਸ਼ਾ ਕੀਤਾ ਦਾ ਹੋਏਗਾ ਤੇ ਤਾਂ ਹੀ ਮੇਰੇ 'ਚ ਮਾਰਿਆ ਉਹਨਾਂ ਨੇ।
ਇਹਦੀ ਬ੍ਰੇਕ ਨਹੀਂ ਲੱਗੀ ਗੱਡੀ ਅਜੇ ਹੁਣ ਲਿਆਂਦੀ।
ਪੁਲਿਸ ਮੁਲਾਜ਼ਮ ਦੀ ਤੇਜ਼ ਰਫ਼ਤਾਰ ਗੱਡੀ ਨੇ ਰਿਕਸ਼ਾ ਚਾਲਕ ਨੂੰ ਲਿਆ ਆਪਣੀ ਚਪੇਟ 'ਚ। ਰਿਕਸ਼ਾ ਚਾਲਕ ਹੋਇਆ ਜ਼ਖਮੀ। ਬਾਅਦ ਵਿੱਚ ਖੰਭੇ ਨਾਲ ਟਕਰਾਈ ਕਾਰ, ਰਿਕਸ਼ਾ ਚਾਲਕ ਦੇ ਰਿਕਸ਼ੇ ਦਾ ਹੋਇਆ ਨੁਕਸਾਨ। ਅਕਸਰ ਹੀ ਟ੍ਰੈਫਿਕ ਪੁਲਿਸ ਵੱਲੋਂ ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਸੈਮੀਨਾਰ ਲਗਾਏ ਜਾਂਦੇ ਨੇ ਤਾਂ ਜੋ ਡਰਾਈਵਰ ਸੜਕ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨ ਅਤੇ ਸੜਕੀ ਹਾਦਸਿਆਂ 'ਚ ਜਾਣ ਵਾਲੀਆਂ ਅਣਜਾਣੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਪਰ ਦੂਜੇ ਪਾਸੇ ਪਠਾਨਕੋਟ ਵਿਖੇ ਕੁਝ ਹੋਰ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਮੁਲਾਜ਼ਮ ਦੀ ਤੇਜ਼ ਰਫ਼ਤਾਰ ਕਾਰ ਨੇ ਰਿਕਸ਼ਾ ਚਾਲਕ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਵਜ੍ਹਾ ਨਾਲ ਰਿਕਸ਼ਾ ਚਾਲਕ ਦਾ ਰਿਕਸ਼ਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਉਸ ਤੋਂ ਬਾਅਦ ਇਹ ਕਾਰ ਖੰਭੇ ਵਿੱਚ ਜਾ ਵੱਜਦੀ ਹੈ। ਇਸ ਸੰਬੰਧੀ ਜਦ ਰਿਕਸ਼ਾ ਚਾਲਕ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਸਵਾਰੀ ਛੱਡ ਕੇ ਵਾਪਸ ਆ ਰਿਹਾ ਸੀ ਅਤੇ ਪੁਲਿਸ ਵਾਲੇ ਨੇ ਬੜੀ ਤੇਜ਼ ਰਫ਼ਤਾਰ ਨਾਲ ਉਸ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਦੇ ਚਲਦੇ ਉਸ ਦਾ ਰਿਕਸ਼ਾ ਨੁਕਸਾਨਿਆ ਗਿਆ ਅਤੇ ਦੂਜਾ ਜਿਹੜੀਆਂ ਉਸ ਦੇ ਸੱਟਾਂ ਲੱਗੀਆਂ ਨੇ ਉਸ ਦੇ ਚਲਦੇ ਉਹ ਇੱਕ ਮਹੀਨੇ ਤੱਕ ਕੰਮ ਨਹੀਂ ਕਰ ਪਾਵੇਗਾ, ਜਿਸ ਦੀ ਵਜ੍ਹਾ ਨਾਲ ਉਸ ਦੇ ਘਰ ਦਾ ਗੁਜ਼ਾਰਾ ਮੁਸ਼ਕਿਲ ਹੋਣ ਵਾਲਾ ਹੈ। ਰਿਕਸ਼ਾ ਚਾਲਕ ਨੇ ਮੰਗ ਕਰਦੇ ਹੋਏ ਕਿਹਾ ਕਿ ਕਮਾਉਣ ਵਾਲਾ ਉਹ ਘਰ ਵਿੱਚ ਇੱਕ ਇਕੱਲਾ ਹੀ ਸ਼ਖਸ ਹੈ ਅਤੇ ਉਸ ਦੀਆਂ ਦੋ ਧੀਆਂ ਹਨ। ਉਸਨੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਦੂਜੇ ਪਾਸੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਜਿਸ ਵੇਲੇ ਇਹ ਹਾਦਸਾ ਵਾਪਰਿਆ ਉਸ ਵੇਲੇ ਪੁਲਿਸ ਦੀ ਵਰਦੀ 'ਚ ਜੋ ਸ਼ਖਸ ਸੀ ਉਹ ਬਹੁਤ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ ਅਤੇ ਰਿਕਸ਼ਾ ਚਾਲਕ ਨੂੰ ਟੱਕਰ ਮਾਰ ਦਿੱਤੀ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਇਤਵਾਰ ਦੇ ਦਿਨ ਹੋਣ ਕਾਰਨ ਜ਼ਿਆਦਾ ਭੀੜ ਨਹੀਂ ਸੀ, ਨਹੀਂ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਲੋਕਾਂ ਨੇ ਇਹ ਵੀ ਕਿਹਾ ਕਿ ਇਵੇਂ ਲੱਗਦਾ ਸੀ ਜਿਵੇਂ ਮੁਲਾਜ਼ਮ ਨੇ ਕੋਈ ਨਸ਼ਾ ਕੀਤਾ ਹੋਵੇ ਅਤੇ ਉਹਨਾਂ ਨੇ ਐਸਐਸਪੀ ਪਠਾਨਕੋਟ ਅੱਗੇ ਅਪੀਲ ਕੀਤੀ ਕਿ ਦੋਸ਼ੀ ਪੁਲਿਸ ਮੁਲਾਜ਼ਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਇਸ ਸੰਬੰਧੀ ਪੁਲਿਸ ਮੁਲਾਜ਼ਮ ਨਾਲ ਜਦ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਮੁਲਾਜ਼ਮ ਨੇ ਟਾਲਮ-ਟੋਲ ਕਰਦੇ ਹੋਏ ਨਜ਼ਰ ਆਏ।
ਮੈਂ ਨਾ ਰਕਸ਼ਾ ਲੈ ਕੇ ਆਉਂਦਾ ਦਾ ਨਾ ਢੰਗ ਰੋਡ ਤੋਂ, ਤੇ ਮੈਂ ਚੱਲਿਆ ਆਂਦਾ ਆਪਣੀ ਸਾਈਡ ਤੇ, ਪੂਰੀ ਸਾਈਡ ਤੇ ਤੁਰਿਆ ਆਉਂਦਾ ਤਾਂ ਆਏ ਲੋਕੀ ਵੀ ਵੇਖਣ ਦੇ ਨੇ, ਤੇ ਉਹਨੇ ਆ ਕੇ ਪਿੱਛੋਂ ਦੀ ਨਾ ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫੇਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਨੇ। ਮੈਨੂੰ ਹਜ਼ਾਰ ਰੁਪਈਆ ਦੇਣ ਡਿਆ ਵੀ ਰਕਸ਼ਾ ਠੀਕ ਕਰਾ ਲਾ।
ਕੌਣ ਦੇਣ ਡਿਆ? ਕੌਣ ਦੇਣ ਡਿਆ ਹਜ਼ਾਰ ਰੁਪਇਆ?
ਇਹ ਜੇ ਪੁਲਿਸ ਵਾਲਾ।
ਹਾਂ।
ਤੇ ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ। ਮੈਂ ਹੁਣ ਦੱਸ ਕਿੱਥੇ ਜਾਵਾਂ?
ਕੋਈ ਨਸ਼ਾ ਨੁਸ਼ਾ ਕੀਤੇ ਦਾ ਉਹਨਾਂ ਨੇ?
ਨਸ਼ਾ ਕੀਤਾ ਦਾ ਹੋਏਗਾ ਤੇ ਤਾਂ ਹੀ ਮੇਰੇ 'ਚ ਮਾਰਿਆ ਉਹਨਾਂ ਨੇ।
ਜੀ, ਨੁਕਸਾਨ ਕੀ ਹੋਇਆ ਤੁਹਾਡਾ?
ਚੱਕਾ ਤੋੜ ਛੜਿਆ, ਹਜ਼ਾਰ ਰੁਪਇਆ, ਡੇਢ ਹਜ਼ਾਰ ਰੁਪਇਆ ਲੱਗ ਜਾਣਾ, ਪੰਦਰਾਂ ਸੌ ਰੁਪਇਆ ਲੱਗਣਾ। ਉਹ ਮੈਂ ਹੁਣ ਕਿੱਥੋਂ ਗਰੀਬ ਬੰਦਾ ਦਾਂਗਾ? ਮੇਰੇ ਅੱਗੇ ਮੁੰਡਾ ਨਹੀਂ, ਦੋਵੇਂ ਮੇਰੀਆਂ ਕੁੜੀਆਂ ਕੁੜੀਆਂ ਨੇ ਤੇ ਮੈਂ ਇਕੱਲਾ ਹੀ ਇਕੱਲਾ ਹੈਗਾ ਵਾਂ। ਰੋਟੀ ਖਾ ਕੇ ਤੇ ਸੌਂ ਜਾਂਦਾ।
ਕੀ ਮੰਗ ਕੀ ਕਰਦੇ ਹੋ ਇਹ?
ਉਹਨਾਂ ਨੇ ਇਹ ਹੋਣਾ ਚਾਹੀਦਾ ਵੀ ਇਹ ਇਹਨਾਂ ਦਾ ਰਕਸ਼ਾ ਵੀ ਸਹੀ ਕਰਾਉਣ ਤੇ ਦੋ ਮਹੀਨੇ ਇਹਨੇ ਮਹੀਨਾ ਕੁ ਕੰਮ ਵੀ ਨਹੀਂ ਕਰਨਾ ਹੁਣ। ਉਹਦੀਆਂ ਹੱਡੀਆਂ ਤੋੜ ਛੱਡੀਆਂ ਤੁਸੀਂ, ਘੱਟੋ ਘੱਟ ਚਾਰ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਲੱਗਣਾ ਤੇ ਕਰੋ ਠੀਕ ਹੈ ਹੁਣ।
ਉਹ ਇਹ ਹੈ ਤੇ ਇੱਧਰੋਂ ਜਾ ਰਿਹਾ ਸੀ ਢਾਂਗੂ ਰੋਡ ਤੇ, ਮੇਰੀ ਮੀਟਿੰਗ ਹੈ ਟਿੰਬਰ ਐਸੋਸੀਏਸ਼ਨ ਦੀ, ਤੇ ਅਸੀਂ ਦੇਖਿਆ ਕਿ ਆ ਕੋਈ ਪੁਲਿਸ ਵਾਲੇ ਤਿੰਨ ਚਾਰ ਗੱਡੀ 'ਚ ਬੈਠੇ ਵੇ ਤੇ ਇਹ ਉੱਡਦੇ ਹੀ ਆਏ ਨੇ। ਤੇ ਇਹ ਵਿਚਾਰਾ ਗਰੀਬ ਆਦਮੀ ਹੈ, ਤੁਹਾਡੇ ਸਾਹਮਣੇ ਦੇਖੋ ਵਿਚਾਰੇ ਦੀ ਕੁਛ ਵੀ ਨਹੀਂ, ਇਲਾਜ ਵਾਸਤੇ ਵੀ ਨਾ। ਰਕਸ਼ੇ ਦਾ ਹਾਲ ਦੇਖੋ ਤੁਸੀਂ। ਉਹ ਸ਼ਰੇਆਮ ਬਦਮਾਸ਼ੀ ਦਾ, ਪਤਾ ਨਹੀਂ ਕਿੱਥੋਂ ਆਏ ਦੇ ਆ, ਪੁਲਿਸ ਦੀ ਵਰਦੀ ਪਾਈ ਦੀ ਆ। ਤੁਸੀਂ ਦੇਖ ਹੀ ਲਿਆ ਕੀ ਹਾਲ ਆ। ਤੇ ਮੈਂ ਕਹਿੰਦਾ ਇੰਨੀ ਫਾਸਟ ਆਏ ਨੇ ਕਿ ਡਰ ਹੀ ਲੱਗਣ ਡਿਆ ਸੀ ਕੁਛ ਨਾ ਹੋ ਜੇ ਕੋਈ ਹੋਰ ਵੀ ਬੰਦੇ ਨਾ ਹੈਂ।
ਪਹਿਲੇ ਉਹਨਾਂ ਨੇ ਇੱਕ ਮਾਰਿਆ ਵਾ। ਉਹਨਾਂ ਇੱਕ ਨਾ ਖੰਭੇ ਵਿੱਚ ਵੀ ਮਾਰਿਆ ਸੀ।
ਔਰ ਇਹ ਗਰੀਬ ਆਦਮੀ ਦਾ ਰਕਸ਼ਾ ਵੀ ਤੋੜਤਾ ਔਰ ਗਰੀਬ ਆਦਮੀ ਨੂੰ ਇੱਥੇ ਛੱਡ ਕੇ ਵੀ ਨੱਠ ਗਏ ਨੇ। ਔਰ ਇਹ ਇਨਸਾਨੀਅਤ ਆ ਪੰਜਾਬ ਪੁਲਿਸ 'ਚ? ਪੰਜਾਬ ਪੁਲਿਸ ਕੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਇਹ ਕਰਨੇ ਆ, ਇਹ ਕਰਨੇ ਆ, ਨਸ਼ਾ ਛਡਾ ਰਹੇ ਆ। ਉਹ ਮੈਨੂੰ ਲੱਗਦਾ ਇਹਨਾਂ ਆਪੇ ਹੀ ਨਸ਼ਾ ਕਰਕੇ ਬੰਦੇ ਮਾਰਨ ਤੇ ਲੱਕ ਬੰਨ ਲਿਆ।
ਆਪੇ ਬੜੀ ਪੀਂਦੇ ਆ।
ਹਾਂ, ਇਹਦਾ ਇਨਸਾਫ ਮਿਲਣਾ ਚਾਹੀਦਾ।
ਸਰ, ਕੀ ਹੋਣਾ ਕੀ ਚਾਹੀਦਾ?
ਗਰੀਬ ਆਦਮੀ ਆ, ਇਹਦਾ ਮਤਲਬ ਗਰੀਬ ਆਦਮੀ ਦਾ ਕੋਈ ਹੱਕ ਨਹੀਂ, ਗਰੀਬ ਆਦਮੀ ਦਾ ਕੋਈ ਇਨਸਾਫ, ਇਹਦਾ ਮਤਲਬ ਗਰੀਬ ਆਦਮੀ ਦੇ ਮਗਰ ਕੋਈ ਨਹੀਂ ਨਾ। ਇਹ ਕਿੱਦਾਂ ਦੀ ਆਮ ਪਾਰਟੀ ਕਹਿੰਦੇ ਅਸੀਂ ਗਰੀਬ ਆਦਮੀਆਂ ਦੇ ਨਾਲ ਆ? ਇਹ ਗਰੀਬ ਆਦਮੀ ਦਾ ਹਾਲ ਦੇਖ ਲਓ, ਇਹ ਦੇਖ ਲਓ ਤੁਹਾਡੇ ਸਾਹਮਣੇ ਬੈਠਾ ਜੇ। ਔਰ ਜੇ ਮੈਂ ਇੱਥੋਂ ਨਾ ਜਾਵਾਂ, ਨਾ ਚੁੱਕਾਂ, ਇਹ ਤੇ ਨੱਠ ਗਏ ਦਾ ਹੀ ਸੜਕਾਂ ਤੇ।
ਐਸਐਸਪੀ ਸਾਹਿਬ ਨੂੰ ਕੀ ਅਪੀਲ ਕਰਦੇ ਹੋ?
ਇਹ ਹੁਣ ਇਹ ਪਤਾ ਨਹੀਂ ਕਿੱਥੋਂ ਦੇ ਨੇ ਬੰਦੇ, ਹੁਣ ਸਾਨੂੰ ਤੇ ਇਹ ਨਹੀਂ ਪਤਾ ਕਿ ਪੁਲਿਸ ਦੇ ਵੀ ਹੈ ਕਿ ਨਹੀਂ ਹੈ। ਐਸਐਸਪੀ ਸਾਹਿਬ ਨੂੰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਕਿ ਇਹਨੂੰ ਦੇਖਿਆ ਜਾਏ ਸ਼ਹਿਰ 'ਚ ਇਹ ਕਿੱਥੋਂ ਦੇ ਨੇ ਬੰਦੇ, ਕੌਣ ਹੈ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਏ।
ਮੈਂ ਇੱਥੇ ਬੈਠਾ ਤਾਂ।
ਜੈ ਹਿੰਦ, ਜੈ ਭਾਰਤ।